ਕਿ ਜੀ ਮਾਫੀ, ਮਾਫੀ ਤਾਂ ਵਿਸ਼ਾ ਹੀ ਨਹੀਂ, ਗੱਲ ਤਾਂ ਬੇਅਦਬੀ ਦੀ ਕਰੋ, ਗੱਲ ਤਾਂ ਡੇਰਾ ਸਾਹਿਬ ਦੀ ਕਰੋ। ਮੈਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ ਕਿ ਜਿਹੜਾ ਪ੍ਰਦੀਪ ਕਲੇਰ ਹੈ, ਉਹ ਜਿਹੜਾ ਇੱਕ ਥਾਣਾ ਬਾਜਾਖਾਨਾ, ਕਿਉਂਕਿ ਤੁਸੀਂ ਗ੍ਰਹਿ ਮੰਤਰੀ ਹੋ ਮੁੱਖ ਮੰਤਰੀ ਸਾਹਿਬ, ਉਹ ਬਾਜੇਖਾਨੇ ਦੇ ਵਿੱਚ ਤਿੰਨ ਕੇਸਾਂ ਦੇ ਵਿੱਚ ਪੀਓ ਡਿਕਲੇਅਰ ਹੋਇਆ ਤੇ ਸਿਰਫ ਇੱਕ ਕੇਸ 'ਚ ਮੁੱਖ ਮੰਤਰੀ ਭਗਵੰਤ ਮਾਨ ਜੀ ਤੁਹਾਡੀ ਪੁਲਿਸ ਨੇ ਉਹਦੀ ਅਰੈਸਟ ਪਾਈ। 6 ਸਾਲ ਦੇ ਭਗੌੜੇ ਨੂੰ ਇੱਕ ਮਹੀਨੇ ਬਾਅਦ ਤੁਸੀਂ ਬੇਲ ਤੇ ਛੱਡਤਾ। ਤੇ ਆ ਦੋ ਹੋਰ FIRਆਂ ਨੇ, 117 ਨੰਬਰ ਹੈ 29 25/9/2015 ਦੀ ਤੇ ਇੱਕ ਹੈਗੀ 128 ਨੰਬਰ 12/10/2015 ਦੀ, ਦੋਨੋਂ ਥਾਣੇ ਬਾਜੇਖਾਨੇ ਦੀਆਂ ਨੇ। ਤੇ ਕੀ ਗ੍ਰਹਿ ਮੰਤਰੀ ਤੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਸਾਨੂੰ ਇਹ ਸਮਝਾ ਸਕਦੇ ਨੇ ਕਿ ਇਹ ਸਰਕਾਰ ਨੇ ਕਿਹੜੇ ਨਵੇਂ ਕਾਨੂੰਨ ਬਣਾਏ ਨੇ ਕਿ ਜਿਹੜਾ ਤਿੰਨ ਕੇਸਾਂ ਦਾ ਪੀਓ ਹੋਵੇ, ਉਹਨੂੰ ਇੱਕ ਕੇਸ 'ਚ ਅਰੈਸਟ ਪਾ ਕੇ ਉਹਨੂੰ ਇੱਕ ਮਹੀਨੇ ਬਾਅਦ ਮਿਲੀ ਭੁਗਤ ਨਾਲ, ਕਿਉਂਕਿ ਵਾਅਦਾ ਮਾਫ ਗਵਾਹ ਬਣਾਉਣਾ ਹੈ, ਉਹਨੂੰ ਛੱਡ ਦਿੱਤਾ ਜਾਵੇ, ਤੇ ਦੋ ਕੇਸਾਂ ਦੇ ਉੱਤੇ ਤੁਸੀਂ ਸਥਿਤੀ ਸਪਸ਼ਟ ਕਿਉਂ ਨਹੀਂ ਕਰਦੇ? ਇਹ ਪੰਜਾਬ ਦੇ ਮੁੱਦੇ ਨੇ ਤੇ ਪੰਜਾਬ ਦੇ ਮੁੱਦਿਆਂ ਤੋਂ ਤਾਂ ਮੁੱਖ ਮੰਤਰੀ ਭੱਜੇ ਫਿਰਦੇ ਨੇ। ਅਕਾਲ ਤਖਤ ਸਾਹਿਬ ਦਾ ਕੰਮ ਅਕਾਲ ਤਖਤ ਸਾਹਿਬ ਨੇ ਕਰਨਾ, ਉਹ ਛੇਵੇਂ ਪਾਤਸ਼ਾਹ ਦੀ ਗੱਦੀ ਹੈ, ਉਹਨੂੰ ਡਿਕਟੇਟ ਨਾ ਕਰੋ। ਤੁਸੀਂ ਇਹਦੇ ਤੇ ਜਵਾਬ ਦਿਓ ਕਿ ਜਿਹੜਾ ਮੁੱਖ ਮੰਤਰੀ ਦੇ ਦਫ਼ਤਰ ਦਾ ਕੰਮ ਹੈ, ਕਿ ਨੀਚੇ ਤੁਸੀਂ ਪੁਲਿਸ ਨਾਲ ਐਸੀ ਮਿਲੀ ਭੁਗਤ ਕੀਤੀ ਹੈ, ਡੇਰੇ ਨਾਲ ਐਸੀ ਗੰਢ ਤੁੱਪ ਕੀਤੀ ਹੈ ਕਿ ਜਿਹੜਾ ਗੁਰੂ ਸਾਹਿਬ ਦਾ ਮੁੱਖ ਦੋਸ਼ੀ ਹੈ, ਉਹਨੂੰ ਇੱਕ ਕੇਸ 'ਚ ਅਰੈਸਟ ਪਾ ਕੇ ਦੋ ਦੇ ਵਿੱਚ ਤੁਸੀਂ ਉਹਦੇ ਤੇ ਤਲਵਾਰ ਲਟਕਾ ਕੇ ਛੱਡਤਾ ਕਿ ਭਾਈ ਹੁਣ ਤੂੰ ਵਿਰੋਧੀਆਂ ਦੀ ਕਿਰਦਾਰ ਕੁਸ਼ੀ ਕਰੀ ਚੱਲ। ਭਗਵੰਤ ਮਾਨ ਸਾਹਿਬ, ਇਹ ਗੱਲਾਂ ਦਾ ਤੁਹਾਡੇ ਕੋਲ ਕੋਈ ਜਵਾਬ ਹੈ? ਇਹ ਪੰਜਾਬ ਜਵਾਬ ਮੰਗਦਾ, ਇਹ ਗੁਰੂ ਦੀ ਸੰਗਤ ਜਵਾਬ ਮੰਗਦੀ ਹੈ, ਇਹ ਸਾਹਮਣੇ ਆ ਕੇ ਦਿਓ। ਔਰ ਦੂਜਾ ਪੰਜਾਬ ਨੂੰ ਇਹ ਦੱਸੋ ਵੀ ਡੇਰੇ ਨਾਲ ਤੁਹਾਡੀ ਕੀ ਮਿਲੀ ਭੁਗਤ ਹੈ? ਕੀ ਰਾਮ ਰਹੀਮ ਤੋਂ ਹੁਣ ਹਰਿਆਣੇ ਚ ਆਮ ਆਦਮੀ ਪਾਰਟੀ ਇਲੈਕਸ਼ਨ ਲੜ ਰਹੀ ਹੈ, ਕੋਈ ਫਾਇਦਾ ਲੈਣਾ? ਕਿਉਂਕਿ ਉਹਨੂੰ ਬਾਰ-ਬਾਰ ਹਰਿਆਣਾ ਸਰਕਾਰ ਪਰੋਲ ਤੇ ਛੱਡਦੀ ਹੈ। ਤੇ ਭਗਵੰਤ ਮਾਨ ਸਾਹਿਬ, ਤੁਹਾਡੇ ਮੂੰਹ ਚੋਂ ਸ਼ਬਦ ਨਹੀਂ ਨਿਕਲਦਾ ਕੋਈ, ਕੀ ਗੱਲ ਤੁਸੀਂ ਵਿਰੋਧ ਨਹੀਂ ਕਰ ਪਾ ਰਹੇ? ਕੀ ਪੰਜਾਬੀਆਂ ਦੀ ਭਾਵਨਾ ਦੀ ਤਰਜਮਾਨੀ ਕਰਨਾ ਪੰਜਾਬ ਦੇ ਮੁੱਖ ਮੰਤਰੀ ਦਾ ਕੰਮ ਨਹੀਂ? ਜੋ ਪੰਜਾਬ ਦੀ ਭਾਵਨਾ ਹੈ, ਕਿਉਂ ਨਹੀਂ ਸਾਡੇ ਮੁੱਖ ਮੰਤਰੀ ਜਾ ਕੇ ਕੇਂਦਰ ਸਰਕਾਰ ਕੋਲੇ ਰੱਖਦੇ? ਊਂ ਤਾਂ ਬੜੇ ਸੁਪਰੀਮ ਕੋਰਟ ਤੁਸੀਂ ਹਾਰੇ ਹੋਏ ਮੁਕੱਦਮਿਆਂ 'ਚ ਲੱਖਾਂ ਦੇ ਵਕੀਲ ਕਰ ਲੈਂਦੇ ਹੋ, ਇਸ ਕੇਸ ਦੇ ਵਿੱਚ ਕਿਉਂ ਨਹੀਂ ਜਾ ਕੇ ਉਹਦੀ ਪਰੋਲ ਦਾ ਵਿਰੋਧ ਕਰਦੇ, ਦੱਸੋ। ਔਰ ਮਿਲੀ ਭੁਗਤ ਤੁਹਾਡੀ ਉਰੇ ਸਾਹਮਣੇ ਆਉਂਦੀ ਹੈ ਕਿ ਜਿਹੜਾ ਉਹ ਪ੍ਰਦੀਪ ਕਲੇਰ ਹੈ, ਉਹਦਾ 164 ਦਾ ਬਿਆਨ ਹੈ, ਉਹਦਾ ਕਬੂਲਨਾਮਾ ਬੇਅਦਬੀਆਂ ਨੂੰ ਲੈ ਕੇ। ਇਹ ਉਹਦਾ 164 ਦਾ ਬਿਆਨ ਹੈ, ਉਹਦਾ ਕਬੂਲਨਾਮਾ ਕਿ ਕਿਸ ਤਰੀਕੇ ਉਹਨੇ ਘਿਨਾਉਣੇ ਕੰਮ ਨੂੰ ਅੰਜਾਮ ਦਿੱਤਾ। ਇਸ ਕਬੂਲਨਾਮੇ 'ਚ ਉਹ ਇੱਕ ਹੋਰ ਬੰਦੇ ਦਾ ਜ਼ਿਕਰ ਕਰਦਾ ਹੈ, ਉਹ ਜ਼ਿਕਰ ਕਰਦਾ ਹਨੀਪ੍ਰੀਤ ਦਾ, ਉਹ ਜਿਹੜੀ ਬਾਬੇ ਨਾਲ ਰਹਿੰਦੀ ਹੈ।
ਹੁਣ ਮੈਨੂੰ ਇਹ ਦੱਸੋ ਵੀ ਕਿਹੜੀ ਐਸੀ ਤੁਹਾਡੀ ਮਜਬੂਰੀ ਹੈ, ਕਿਹੜਾ ਐਸਾ ਤੁਹਾਡਾ ਅੰਡਰ ਟੇਬਲ ਸੌਦਾ ਕਿ 6 ਮਹੀਨੇ ਇਹ 164 ਦੀ ਸਟੇਟਮੈਂਟ ਨੂੰ ਹੋ ਗਏ ਤੇ ਸਾਡੇ ਮੁੱਖ ਮੰਤਰੀ, ਗ੍ਰਹਿ ਮੰਤਰੀ, ਜਿਨ੍ਹਾਂ ਨੂੰ ਸੜਕ ਤੇ ਤੁਰੀ ਜਾਂਦੀ ਕੀੜੀ ਦਿਖਦੀ ਹੈ, ਜਿਨ੍ਹਾਂ ਕੋਲੇ ਵਿਜੀਲੈਂਸ ਹੈ, ਜਿਹੜੇ ਸੂਬੇ ਦੀ ਕਮਾਨ ਸਾਂਭਦੇ ਨੇ, ਤੇ ਉਹ ਹਨੀਪ੍ਰੀਤ ਨੂੰ ਇਸ ਕੇਸ ਦੇ ਵਿੱਚ ਮੁਲਜ਼ਮ ਨਹੀਂ ਬਣਾ ਸਕੇ 164 ਦੇ ਬਿਆਨ ਦੇ ਬਾਵਜੂਦ। 164 ਦਾ ਬਿਆਨ ਮੈਜਿਸਟ੍ਰੇਟ ਸਾਹਿਬ ਰਿਕਾਰਡ ਕਰਦੇ ਨੇ, ਉਹਨਾਂ ਦੇ ਕਾਊਂਟਰ ਸਾਈਨ ਹੁੰਦੇ ਨੇ। ਇਹ ਤੋਂ ਵੈਲਿਡ ਡਾਕੂਮੈਂਟ ਜੁਡੀਸ਼ੀਅਲ ਦੇ ਵਿੱਚ, ਜੁਡੀਸ਼ਰੀ ਦੇ ਵਿੱਚ ਕੋਈ ਨਹੀਂ ਹੁੰਦਾ। ਤੇ ਜੇ 164 ਦੇ ਬਿਆਨ ਤੇ ਵੀ ਤੁਸੀਂ ਹਨੀਪ੍ਰੀਤ ਤੇ ਪਰਚਾ ਨਹੀਂ ਦਰਜ ਕੀਤਾ, ਤਾਂ ਤੁਸੀਂ ਪੰਜਾਬ ਦੇ ਲੋਕਾਂ ਨੂੰ ਆ ਕੇ ਦੱਸੋ ਕਿ ਮੁੱਖ ਮੰਤਰੀ ਸਾਹਿਬ ਸਟੇਜ ਤੇ ਸ਼ੋਰ ਮਚਾ ਲਿਆ, ਤੂੰ ਤੂੰ ਮੈਂ ਮੈਂ ਕਰ ਲਈ, ਗੱਡੀ ਦੀ ਛੱਤ ਤੇ ਚੜ੍ਹ ਕੇ ਨੱਚ ਲਏ, ਤੇ ਬੇਅਦਬੀਆਂ ਵੇਲੇ, ਗੁਰੂ ਦੇ ਦੋਸ਼ੀਆਂ ਵੇਲੇ ਤੁਸੀਂ ਕਿਉਂ ਚੁੱਪ ਕਰ ਜਾਂਦੇ ਹੋ? ਔਰ ਉਹ ਤੋਂ ਵੱਡਾ ਕਬੂਲਨਾਮਾ ਤੁਹਾਡਾ ਹੋਰ ਦਿਖਾਉਨੇ ਆ। ਡੇਰੇ ਦੇ ਖਿਲਾਫ ਜਿਹੜਾ ਰਾਮ ਰਹੀਮ ਹੈ, ਉਹਦੀ 295 ਦੀ ਸੈਂਕਸ਼ਨ ਪੰਜਾਬ ਸਰਕਾਰ ਰੋਕ ਕੇ ਬੈਠੀ ਹੈ। ਉਹ ਕਿਉਂ ਨਹੀਂ ਸੈਂਕਸ਼ਨ ਦੇ ਰਹੇ ਗ੍ਰਹਿ ਮੰਤਰੀ ਸਾਹਿਬ? 3 ਸਾਲ ਤੋਂ ਭਗਵੰਤ ਮਾਨ ਦੇ ਟੇਬਲ ਤੇ ਫਾਈਲ ਪਈ ਹੈ ਤੇ ਭਗਵੰਤ ਮਾਨ ਸਾਹਿਬ 3 ਸਾਲ ਤੋਂ ਸੈਂਕਸ਼ਨ ਨਹੀਂ ਦੇ ਰਹੇ। ਬਾਕੀ ਬੰਦਿਆਂ ਦੀ ਸਭ ਦੀ ਸੈਂਕਸ਼ਨ ਦੇਤੀ। ਅਨੁਰਾਗ ਅਗਰਵਾਲ ਸਾਹਿਬ ਦਾ ਆਰਡਰ ਹੈ, ਬਾਕੀ ਜਿਹੜਾ ਸ਼ਕਤੀ ਸਿੰਘ ਹੈ, ਹੋਰ ਜਿਹੜੇ ਅਕਿਊਜ਼ਡ ਨੇ, ਉਹਨਾਂ ਦੀ ਸੈਂਕਸ਼ਨ ਤਾਂ ਦੇਤੀ, ਤੇ ਰਾਮ ਰਹੀਮ ਦੀ ਸੈਂਕਸ਼ਨ ਦੇਣ ਲੱਗੇ ਕੀ ਡਰ ਲੱਗਦਾ ਭਗਵੰਤ ਮਾਨ ਸਾਹਿਬ? ਦੱਸੋ ਸੰਗਤ ਨੂੰ, ਕਿਹੜਾ ਅੰਡਰ ਟੇਬਲ ਸਮਝੌਤਾ ਕਿ ਜਿਹੜਾ ਰਾਮ ਰਹੀਮ ਦੀ ਸੈਂਕਸ਼ਨ ਛੱਡ ਕੇ ਤੁਸੀਂ ਬਾਕੀ ਸਾਰਿਆਂ ਦੀ ਸੈਂਕਸ਼ਨ ਦੇਤੀ? ਔਰ ਇਹ ਤੁਹਾਨੂੰ ਸਵਾਲ ਤੁਹਾਡਾ ਐਸਐਸਪੀ ਵੀ ਪੁੱਛ ਰਿਹਾ। ਤੁਹਾਡੇ ਐਸਐਸਪੀ ਨੇ ਵੀ ਇੱਕ ਚਿੱਠੀ ਲਿਖੀ ਹੈ ਕਿ 295 ਏ ਦੇ ਕੇਸ 'ਚ ਰਾਮ ਰਹੀਮ ਦੀ ਸੈਂਕਸ਼ਨ ਗ੍ਰਹਿ ਵਿਭਾਗ ਕਿਉਂ ਨਹੀਂ ਦੇ ਰਿਹਾ? ਇਹ ਤੁਹਾਡਾ ਐਸਐਸਪੀ ਤੁਹਾਨੂੰ ਪੁੱਛ ਰਿਹਾ, ਡਾਕੂਮੈਂਟ ਹੈ। ਕੀ ਤੁਹਾਡੀ ਐਸਾ ਸਮਝੌਤਾ ਹੈ? ਤੇ ਗੱਲਾਂ ਥ੍ਰੈਟਿਕਸ ਦੀਆਂ, ਸਵਾਲ ਸ਼੍ਰੋਮਣੀ Akali Dal ਤੇ ਕਿ ਅਸਲ ਮੁੱਦੇ ਮੈਂ ਲੁਕੋ ਲਾਂ ਆਪਣੇ, ਮੈਂ ਸਮਝੌਤੇ ਜਿਹੜੇ ਮੈਂ ਡੇਰੇ ਨਾਲ ਕਰੀ ਬੈਠਾ, ਮੈਂ ਹਰਿਆਣੇ 'ਚ ਵੋਟਾਂ ਲੈਣੀਆਂ ਨੇ, ਕੇਜਰੀਵਾਲ ਨੂੰ ਫਾਇਦਾ ਪਹੁੰਚਾਉਣਾ ਹੈ, ਉਹ ਸਮਝੌਤੇ ਤੁਸੀਂ ਲੁਕਾਉਣ ਲਈ ਕੀ ਸ਼੍ਰੋਮਣੀ Akali Dal ਦੇ ਖਿਲਾਫ ਕੱਲੇ ਆਪਾਂ ਬਿਆਨਬਾਜ਼ੀ ਦੇਣੀ ਹੈ? ਕਿਉਂਕਿ ਤੁਹਾਡੇ ਜਿਹੜੇ ਆਪਣੇ ਮਸਲੇ ਨੇ, ਤੁਸੀਂ ਉਹਨਾਂ ਤੇ ਕੋਈ ਗੱਲ ਨਹੀਂ ਬੋਲਦੇ। ਔਰ ਤੁਹਾਡੀ ਤੀਜੀ ਮਿਲੀ ਭੁਗਤ ਜਿਹੜੀ ਇਸ ਮਸਲੇ ਤੇ ਹੈ, ਕਿਉਂਕਿ ਅੱਜ ਉਹ ਪੈਰੋਲ ਤੇ ਫੇਰ ਬਾਹਰ ਆ ਗਿਆ। ਉਹਦੇ ਬਾਰ-ਬਾਰ ਪੈਰੋਲ ਤੇ ਛੱਡੇ ਜਾਣ ਨਾਲ ਸਿੱਖ ਸੰਗਤ ਦੇ ਹਿਰਦੇ ਵਲੂੰਧਰੇ ਜਾਂਦੇ ਨੇ ਤੇ ਉਹ 21 ਦਿਨ ਦੀ ਪੈਰੋਲ ਤੇ ਬਾਹਰ ਹੈ। ਤਾਂ ਸਵਾਲ ਅੱਜ ਸੰਗਤ ਪੁੱਛਦੀ ਹੈ ਕਿ ਭਗਵੰਤ ਮਾਨ ਸਾਹਿਬ, ਉਹ ਹਾਈ ਕੋਰਟ ਤੋਂ ਪਹਿਲਾਂ ਤਾਂ ਉਹ ਸੁਪਰੀਮ ਕੋਰਟ ਤੋਂ ਆਪਣੀ ਟ੍ਰਾਇਲ ਸਟੇ ਕਰਾ ਗਿਆ, ਫਿਰ ਹਾਈ ਕੋਰਟ ਦਾ ਆਰਡਰ ਹੈ, ਉਹਦੇ ਟ੍ਰਾਇਲ ਸਟੇ ਹੋਣ ਦਾ ਆਰਡਰ ਹੈ, ਤੁਹਾਡੇ ਵਕੀਲਾਂ ਦੀ ਹਾਜ਼ਰੀ 'ਚ, ਸਰਕਾਰੀ ਵਕੀਲਾਂ ਦੀ ਹਾਜ਼ਰੀ 'ਚ ਉਹਦੇ ਕੇਸ ਸਟੇ ਹੋ ਗਏ। ਪਹਿਲਾਂ ਪੰਜਾਬ ਤੋਂ ਬਾਹਰ ਗਏ, ਹੁਣ ਸਟੇ ਹੋ ਗਏ। ਇਹ ਕਿਹੜੀ ਮਿਲੀ ਭੁਗਤ ਚੱਲ ਰਹੀ?
ਮਤਲਬ ਸਵਾਲ ਕੱਲਾ ਆਪਾਂ ਸ਼੍ਰੋਮਣੀ Akali Dal ਤੇ ਚੱਕਣਾ ਤੇ ਆਪ ਟੇਬਲ ਦੇ ਨੀਚੇ ਆਪਾਂ ਲੁਟਾ ਹੀ ਦੇਣਾ ਸਾਰਾ ਕੁਝ। ਆਪਾਂ ਬੇਅਦਬੀ ਦੇ ਕੇਸਾਂ ਨੂੰ ਕਮਜ਼ੋਰ ਕਰ ਦੇਣਾ, ਆਪਾਂ ਡੇਰੇ ਸਾਧ ਨੂੰ ਆਪਾਂ ਪੂਰੀ ਮਦਦ ਦੇਣੀ ਹੈ ਔਰ ਉੱਪਰ ਉੱਪਰ ਆਪਾਂ ਮੀਡੀਆ ਲਾਉਣਾ ਔਰ ਉੱਪਰ ਜਿਹੜਾ ਸਰਕਾਰ ਦਾ ਪਲੇਟਫਾਰਮ ਹੈ ਆਪਾਂ ਕਹਿਣਾ ਜੀ ਸ਼੍ਰੋਮਣੀ Akali Dal ਦੇ ਖਿਲਾਫ ਬੋਲੀ ਚੱਲੋ। ਇਹ ਜਿਹੜੇ ਸਰਕਾਰ ਦੇ ਗੁਪਤ ਸਮਝੌਤੇ ਨੇ, ਇਹ ਜਿਹੜੇ ਸਮਝੌਤਿਆਂ ਤਹਿਤ ਰਾਮ ਰਹੀਮ ਨੂੰ ਫਾਇਦਾ ਪਹੁੰਚਾਇਆ ਜਾਂਦਾ ਹੈ, ਉਹਦੇ ਬਾਰੇ ਅਸੀਂ ਚੁੱਪ ਹਾਂ। ਉਹਦੇ ਬਾਰੇ ਸਰਕਾਰ ਇਹ ਸਮਝੌਤਿਆਂ ਬਾਰੇ ਆ ਕੇ ਪੰਜਾਬ ਦੇ ਲੋਕਾਂ ਨੂੰ ਸਪਸ਼ਟੀਕਰਨ ਦੇਵੇ। ਇਹ ਸਵਾਲ ਅੱਜ ਬਹੁਤ ਵੱਡੇ ਮੁੱਖ ਮੰਤਰੀ ਭਗਵੰਤ ਮਾਨ ਤੇ ਖੜੇ ਨੇ, ਜਿਹੜੇ ਕਿ ਆਪਣੇ ਆਪ ਨੂੰ ਇਹ ਕਹਿ ਕੇ ਮੁੱਖ ਮੰਤਰੀ ਬਣੇ ਸੀ ਕਿ ਇੱਕ ਮਹੀਨੇ 'ਚ ਬੇਅਦਬੀ ਦੇ ਕੇਸਾਂ ਦਾ ਇਨਸਾਫ ਦੇ ਦਿਆਂਗੇ। ਔਰ ਦੂਜਾ ਜਿਹੜਾ ਅੱਜ ਦਾ ਵੱਡਾ ਮਸਲਾ ਪੰਜਾਬ ਅੱਗੇ ਖੜਾ, ਉਹ ਖੜਾ ਹੈ ਜਿਹੜੇ NHAI ਦੇ ਪ੍ਰੋਜੈਕਟ ਪੰਜਾਬ ਦੇ ਵਿੱਚ ਕੈਂਸਲ ਹੋਏ। ਆ ਇੱਕ ਚਿੱਠੀ, ਇਹ ਪੰਜਾਬ ਦੇ ਹਾਲਾਤਾਂ ਦੀ ਮੂੰਹ ਬੋਲਦੀ ਤਸਵੀਰ ਜਿਹੜੀ ਕਿ ਨਿਤਿਨ ਗਡਕਰੀ ਸਾਹਿਬ ਨੇ ਪੰਜਾਬ ਦੇ ਮੁੱਖ ਮੰਤਰੀ ਨੂੰ ਲਿਖੀ। ਤੇ ਕਮਾਲ ਦੀ ਗੱਲ ਇਹ ਹੈ ਕਿ ਮੁੱਖ ਮੰਤਰੀ ਇਹਨੂੰ ਡਿਨਾਈ ਨਹੀਂ ਕਰ ਸਕੇ। ਮੁੱਖ ਮੰਤਰੀ ਗਡਕਰੀ ਸਾਹਿਬ ਨੂੰ ਜਵਾਬ ਦੇ ਕੇ ਕਹਿੰਦੇ ਜੀ ਹਰ ਗੱਲ ਲਾਅ ਐਂਡ ਆਰਡਰ ਤੇ ਕਿਉਂ ਲਿਆਉਂਦੇ ਹੋ, ਇਹ ਤਾਂ ਐਕੁਜੀਸ਼ਨ ਦਾ, ਲੈਂਡ ਐਕੁਜੀਸ਼ਨ ਦਾ ਵਿਸ਼ਾ। ਮੁੱਖ ਮੰਤਰੀ ਸਾਹਿਬ ਪਹਿਲਾਂ ਤੁਹਾਡਾ ਹੀ ਵਿਸ਼ਾ ਚੱਕ ਲੈਂਦੇ। ਚਲੋ ਮੰਨ ਲਿਆ ਕਿ ਲੈਂਡ ਐਕੁਜੀਸ਼ਨ ਦਾ ਹੀ ਵਿਸ਼ਾ, ਪਰ ਇਹ ਪਹਿਲਾਂ ਤਾਂ ਕਦੇ ਪੰਜਾਬ 'ਚ ਆਇਆ ਨਹੀਂ, ਕਿਉਂਕਿ ਕਿਸਾਨ ਨੂੰ ਜੇ ਉਹਦੀ ਜ਼ਮੀਨ ਦਾ ਤੁਸੀਂ ਪੂਰਾ ਮੁੱਲ ਦਿਓਗੇ ਤਾਂ ਕਿਸਾਨ ਕਿਉਂ ਨਹੀਂ ਆਪਣੀ ਜ਼ਮੀਨ ਦੇਊਗਾ? ਔਰ ਤੁਸੀਂ ਤਾਂ ਬੜਾ ਕੇਜਰੀਵਾਲ ਹੋ ਗਿਆ, ਆ ਕਾਂਗਰਸੀ ਹੋ ਗਏ ਜਿੰਨੇ, ਇਹ ਸਾਰੇ ਕਹਿੰਦੇ ਸੀ ਜੀ ਸ਼੍ਰੋਮਣੀ Akali Dal ਨੇ ਪੰਜਾਬ 'ਚ ਕੀ ਕੀਤਾ, ਇਹ ਹਾਈਵੇ ਤਾਂ ਕੇਂਦਰ ਸਰਕਾਰ ਨੇ ਬਣਾਏ ਨੇ, ਤੇ ਹੁਣ ਬਣਾ ਲਓ ਹਾਈਵੇ ਫਿਰ। ਮਤਲਬ 5 ਸਾਲ ਕਾਂਗਰਸ ਨੇ ਗੱਲਾਂ ਮਾਰ ਕੇ ਕੱਢਤੇ, ਇੱਟ ਨਹੀਂ ਲਾਈ, ਤੇ ਤੁਹਾਡੇ ਰਾਜ ਦੇ ਵਿੱਚ ਭਗਵੰਤ ਮਾਨ ਸਾਹਿਬ 3263 ਕਰੋੜ ਦੇ 3 ਪ੍ਰੋਜੈਕਟ ਵਾਪਸ ਚਲੇ ਗਏ ਕਿਉਂਕਿ ਤੁਸੀਂ ਜ਼ਮੀਨ ਹੀ ਨਹੀਂ ਐਕਵਾਇਰ ਕਰ ਸਕੇ, ਤੇ 8 ਪ੍ਰੋਜੈਕਟ ਜਿਨ੍ਹਾਂ ਦੀ ਕੀਮਤ 14,288 ਕਰੋੜ ਹੈ ਉਹ ਜਾਣ ਨੂੰ ਤਿਆਰ ਖੜੇ ਨੇ। ਕਿਉਂ? ਕਿਉਂਕਿ ਤੁਸੀਂ ਕਿਸਾਨਾਂ ਨੂੰ ਉਹਨਾਂ ਦੀ ਜ਼ਮੀਨ ਦਾ ਮੁੱਲ ਨਹੀਂ ਦੇ ਰਹੇ। ਤੁਸੀਂ ਕਿਸੇ ਕਿਸਾਨ ਨੂੰ 50 ਲੱਖ ਦਿੰਦੇ ਹੋ, ਜਿਹੜਾ ਗੰਢ ਧੁੱਪ ਕਰ ਲੈਂਦਾ ਅਫਸਰਾਂ ਨਾਲ ਉਹਨੂੰ 75 ਲੱਖ, ਕਿਸੇ ਨੂੰ 80 ਲੱਖ। ਮਤਲਬ ਕਿਸਾਨਾਂ ਦੇ ਵਿੱਚ ਸਰਕਾਰ ਦਾ ਵਿਸ਼ਵਾਸ ਹੀ ਜਾਂ ਵਿਸ਼ਵਾਸ ਜਗਾਉਣ 'ਚ ਹੀ ਸਰਕਾਰ ਨਾਕਾਮ ਹੈ, ਤੇ ਫਿਰ ਇਹ ਨਾਕਾਮੀ ਕਿਹਦੀ ਹੈ? ਲੈਂਡ ਐਕੁਜੀਸ਼ਨ ਕਰਨੀ ਕਿਹਨੇ ਸੀ? ਸਰਦਾਰ ਸੁਖਬੀਰ ਸਿੰਘ ਬਾਦਲ ਕੱਲੇ ਕੱਲੇ ਪ੍ਰੋਜੈਕਟ ਦਾ ਆਪ ਨਿਰੀਖਣ ਕਰਦੇ ਸੀ, ਤਾਂ ਬਣੇ ਨੇ ਹਾਈਵੇ, ਤਾਂ ਬਣੇ ਨੇ ਏਅਰਪੋਰਟ, ਤਾਂ ਆਉਂਦੀ ਹੈ ਪ੍ਰਾਈਵੇਟ ਇਨਵੈਸਟਮੈਂਟ। ਔਰ ਦੂਜਾ ਵੱਡਾ ਇਲਜ਼ਾਮ ਜਿਹੜਾ ਤੁਹਾਡੇ ਤੇ ਲੱਗਿਆ, ਉਹ ਲੱਗਿਆ law and order the. Law and order ਬਾਰੇ ਤਾਂ ਤੁਸੀਂ ਜਿੰਨੀਆਂ ਮਰਜ਼ੀ ਸਫਾਈਆਂ ਦੇ ਲਓ, ਕੱਲੇ ਕੱਲੇ ਪੰਜਾਬ ਦੇ ਬੱਚੇ ਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਹੋ ਕੀ ਰਿਹਾ।
ਗੈਂਗਸਟਰ ਫਿਰੌਤੀਆਂ ਲਈ ਜੇਲ੍ਹਾਂ ਚੋਂ ਕਾਲ ਕਰਦੇ ਨੇ, ਵੀਡੀਓ ਕਾਲ ਆਉਂਦੀ ਹੈ, ਚਾਹੇ ਉਹ ਖਿਡਾਰੀ ਹੈ, ਚਾਹੇ ਵਪਾਰੀ ਹੈ, ਚਾਹੇ ਨਾਮਵਰ ਸਿੰਗਰ ਹੈ, ਕਤਲ ਹੋ ਰਹੇ ਨੇ। ਇਹ ਕਿਤੇ ਨਹੀਂ ਹੋ ਰਹੇ ਕਤਲ? ਦੱਸੋ ਪੰਜਾਬੀਆਂ ਨੂੰ ਆ ਕੇ। ਸਿੱਧੂ ਮੂਸੇਵਾਲਾ, ਸੰਦੀਪ ਨੰਗਲ ਅੰਬੀਆਂ, ਹੋਰ ਵਿਚਾਰੇ ਜਿਹੜੇ ਬਿਜ਼ਨਸਮੈਨ ਨੇ ਪੰਜਾਬ ਦੇ, ਉਹ ਨਹੀਂ ਮਰੇ ਪੰਜਾਬ ਦੇ ਵਿੱਚ? ਔਰ ਆਹੀ ਗੱਲ NHAI ਦੇ ਸੁਪਰਵਾਈਜ਼ਰ ਤੇ ਇੰਜੀਨੀਅਰ ਕਹਿ ਰਹੇ ਨੇ। ਉਹ ਕਹਿੰਦੇ ਸਾਨੂੰ ਜ਼ਿੰਦਾ ਸਾੜਨ ਦੀਆਂ ਧਮਕੀਆਂ ਆਉਂਦੀਆਂ, ਸਾਡੀ ਕੁੱਟਮਾਰ ਹੋ ਰਹੀ ਹੈ। ਪੰਜਾਬ ਸਰਕਾਰ ਨੂੰ ਬਾਰ-ਬਾਰ ਇਹ ਇਸ਼ੂ ਟੇਕ ਅਪ ਕਰਨ ਦੇ ਬਾਵਜੂਦ ਪੰਜਾਬ ਸਰਕਾਰ ਉਹਨਾਂ ਨੂੰ ਸੁਰੱਖਿਅਤ ਮਾਹੌਲ ਨਹੀਂ ਦੇ ਪਾ ਰਹੀ, ਤਾਂ ਪੰਜਾਬ ਦੇ ਵਿੱਚ ਕੋਈ ਕਿਉਂ ਇਨਵੈਸਟਮੈਂਟ ਕਰੂ? ਜਿਹੜਾ ਬਿਜ਼ਨਸਮੈਨ ਹੈ, ਜਿਹੜਾ ਇਨਵੈਸਟਰ ਹੈ, ਉਹ ਇੱਕ ਕਬੂਤਰ ਹੈ, ਜੇ ਖੜਾਕ ਹੋਊਗਾ ਉਹਨੇ ਉੱਡ ਜਾਣਾ ਨਾਲ ਦੀ ਨਾਲ। ਤੇ ਮੁੱਖ ਮੰਤਰੀ ਸਾਹਿਬ, ਅੱਜ ਤਾਂ ਹੀ ਪੰਜਾਬ ਦੀ ਇਨਵੈਸਟਮੈਂਟ ਯੂਪੀ ਜਾ ਰਹੀ ਹੈ, ਯੂਪੀ ਉਹਨਾਂ ਨੂੰ ਵੱਧ ਸੁਰੱਖਿਅਤ ਲੱਗਦਾ ਹੈ। ਤਾਂ ਇਹ ਤੁਹਾਡੀ ਮਾੜੀ ਕਾਰਗੁਜ਼ਾਰੀ ਹੈ, ਇਹ ਮੁੱਖ ਮੰਤਰੀ ਦੀ ਮਾੜੀ ਕਾਰਗੁਜ਼ਾਰੀ ਹੈ। ਔਰ ਇਹ ਕਾਰਗੁਜ਼ਾਰੀ ਦੇ ਝੰਡੇ ਪੰਜਾਬ ਤਾਂ ਝੂਲਦੇ ਹੀ ਝੂਲਦੇ ਸੀ, ਹੁਣ ਤਾਂ ਹਾਈ ਕੋਰਟ ਵੀ ਝੂਲਣ ਲੱਗ ਗਏ। ਲਾਰੈਂਸ ਬਿਸ਼ਨੋਈ ਦੀ ਜਿਹੜੀ ਇੰਟਰਵਿਊ ਹੋਈ ਹੈ, ਉਹ ਤਾਂ ਹੁਣ ਸਾਬਤ ਹੀ ਹੋ ਗਿਆ। ਪਹਿਲਾਂ ਮੁੱਖ ਮੰਤਰੀ ਭਗਵੰਤ ਮਾਨ ਆਏ, ਨਹੀਂ ਜੀ ਨਹੀਂ, ਕਹਿੰਦੇ ਪੰਜਾਬ 'ਚ ਨਹੀਂ ਹੋਈ, ਡੀਜੀਪੀ ਸਾਹਿਬ ਨੂੰ ਬਿਠਾਤਾ ਔਰ ਫਿਰ ਹਾਈ ਕੋਰਟ ਨੇ ਸਪਸ਼ਟ ਕਰਤਾ ਕਿ ਭਾਈ ਉਹ ਇੰਟਰਵਿਊ ਪੰਜਾਬ ਦੇ ਵਿੱਚ ਹੋਈ ਹੈ ਤੇ ਮੁੱਖ ਮੰਤਰੀ ਦੀ ਨੱਕ ਨੀਚੇ ਜਿਹੜਾ ਖਰੜ ਸੀਆਈਏ ਸਟਾਫ ਹੈ, ਉੱਥੇ ਉਹ ਇੰਟਰਵਿਊ ਹੋਈ ਹੈ। ਤੇ ਫਿਰ ਕਿੱਥੇ NHAI ਝੂਠ ਬੋਲ ਰਹੀ ਹੈ? ਜਿਹੜੇ ਗੈਂਗਸਟਰਾਂ ਤੋਂ ਇੰਟਰੋਗੇਸ਼ਨ ਹੋਣੀ ਚਾਹੀਦੀ ਹੈ, ਉਹ ਗੈਂਗਸਟਰਾਂ ਦੀ ਪੁਸ਼ਤ ਪਨਾਹੀ ਕਰਕੇ ਪੰਜਾਬ ਸਰਕਾਰ ਉਹਨਾਂ ਦੀ ਇੰਟਰਵਿਊਆਂ ਕਰਾ ਰਹੀ ਹੈ, ਥਾਣੇ 'ਚੋਂ ਇੰਟਰਵਿਊ ਹੋ ਰਹੀ ਹੈ, ਤੇ ਕਿਉਂ ਕੋਈ ਪੰਜਾਬ 'ਚ ਇਨਵੈਸਟ ਕਰੂਗਾ? ਕਿਉਂ ਕੋਈ ਬਿਜ਼ਨਸਮੈਨ ਆਊਗਾ? ਮਤਲਬ ਉਹ ਕਰੋੜਾਂ ਰੁਪਈਆ ਵੀ ਖਰਚੇ ਤੇ ਉਹ ਮੌਤ ਵੀ ਖਰੀਦੇ। ਕਿਉਂ? ਕਿਉਂਕਿ ਭਗਵੰਤ ਮਾਨ ਸਾਹਿਬ ਦੀ ਢਿੱਲੀ ਕਾਰਗੁਜ਼ਾਰੀ, ਜਿਨ੍ਹਾਂ ਨੇ ਸਾਰਾ ਪੰਜਾਬ ਗੈਂਗਸਟਰਾਂ ਦੇ ਹਵਾਲੇ ਕੀਤਾ ਹੈ, ਜਿਹਦੀ ਮੂੰਹ ਬੋਲਦੀ ਤਸਵੀਰ ਹਾਈ ਕੋਰਟ ਦਾ ਆਰਡਰ ਹੈ, ਜਿਹਨੇ ਸਾਬਤ ਕਰਤਾ ਕਿ ਇੰਟਰਵਿਊ ਪੰਜਾਬ 'ਚ ਹੋਈ ਹੈ ਤੇ ਭਗਵੰਤ ਮਾਨ ਸਾਹਿਬ ਖਰੜ ਸੀਆਈਏ 'ਚ ਹੋਈ ਹੈ। ਤੇ ਹੁਣ ਆ ਕੇ ਦਿਓ ਜਵਾਬ। ਤੁਸੀਂ ਆਪਣੀ ਮਾੜੀ ਸਿਆਸਤ ਪਿੱਛੇ ਪੰਜਾਬ ਪੁਲਿਸ ਦਾ ਵੀ ਰਾਜਨੀਤੀਕਰਨ ਕਰ ਰਹੇ ਹੋ। ਤੁਸੀਂ ਡੀਜੀਪੀ ਦੀ ਚੇਅਰ ਨੂੰ ਵੀ, ਉਹਦੀ ਕ੍ਰੈਡੀਬਿਲਟੀ ਨੂੰ ਵੀ ਸੱਟ ਮਾਰੀ ਹੈ। ਹੁਣ ਕਿਉਂ ਨਾ ਨੈਤਿਕਤਾ ਦੇ ਆਧਾਰ ਤੇ ਦੋਨੋਂ ਅਹੁਦੇ ਖਾਲੀ ਹੋ ਜਾਣ? ਕਿਉਂਕਿ ਮੁੱਖ ਮੰਤਰੀ ਕਵੇ ਕਿ ਇੰਟਰਵਿਊ ਨਹੀਂ ਹੋਈ, ਪੰਜਾਬ ਦੇ ਡੀਜੀਪੀ ਕਹਿਣ ਕਿ ਇੰਟਰਵਿਊ ਨਹੀਂ ਹੋਈ, ਤੇ ਹਾਈ ਕੋਰਟ ਵੱਲੋਂ ਬਣਾਈ ਐਸਆਈਟੀ ਇਹ ਸਾਬਤ ਕਰ ਦੇ ਕਿ ਇੰਟਰਵਿਊ ਪੰਜਾਬ 'ਚ ਹੋਈ ਹੈ, ਤਾਂ ਚੇਅਰ ਦੀ ਇਹ ਕ੍ਰੈਡੀਬਿਲਟੀ ਰਹਿ ਕਿੱਥੇ ਗਈ? ਮਤਲਬ ਇਹ ਗੱਲਾਂ ਦਾ ਜਵਾਬ ਅੱਜ ਪੰਜਾਬ ਮੰਗਦਾ ਹੈ। ਪੰਜਾਬ ਦੇ ਇਸ਼ੂ ਨੇ। ਜੇ ਫਿਰੋਜ਼ਪੁਰ ਜੇਲ੍ਹ ਦੇ ਵਿੱਚ ਡਰੱਗ ਰੈਕੇਟ ਫੜਿਆ ਜਾਂਦਾ ਤਾਂ ਉਹ ਪੰਜਾਬ ਦਾ ਇਸ਼ੂ ਹੈ, ਉਹਦੇ ਤੇ ਆ ਕੇ ਗੱਲ ਕਰੋ। ਸ਼੍ਰੋਮਣੀ Akali Dal, ਸੁਖਬੀਰ ਬਾਦਲ, ਕਰ ਲਾਂਗੇ ਗੱਲ, ਕੋਈ ਗੱਲ ਨਹੀਂ, ਉਸ ਵਿਸ਼ੇ ਤੇ ਵੀ ਕਰ ਲਾਂਗੇ, ਪਰ ਕੀ ਇਹ ਪੰਜਾਬ ਦੇ ਜਿਹੜੇ ਕੋਰ ਇਸ਼ੂਜ਼ ਹੈ ਉਹ ਛੁਪਾ ਦੂਗਾ ਇਹ ਸਾਰੀਆਂ ਗੱਲਾਂ?
ਅਗਰ ਹਾਈ ਕੋਰਟ ਇਹ ਗੱਲ ਕਹਿੰਦੀ ਹੈ ਕਿ ਪੰਜਾਬ ਦੇ ਵਿੱਚ ਨਸ਼ਾ ਪੰਜਾਬ ਪੁਲਿਸ ਦੀ ਮਿਲੀ ਭੁਗਤ ਨਾਲ ਵਿਕ ਰਿਹਾ ਹੈ, ਡੀਜੀਪੀ ਸਾਹਿਬ ਤੋਂ ਮਾਫੀ ਮੰਗਾਈ ਜਾਂਦੀ ਹੈ, ਇਹ ਹੈ ਪੰਜਾਬ ਦਾ ਕੋਰ ਇਸ਼ੂ, ਇਹਨੂੰ ਕਿਉਂ ਨਹੀਂ ਆਪਾਂ ਐਡਰੈਸ ਕਰ ਰਹੇ? ਔਰ ਕਮਾਲ ਦੀ ਗੱਲ ਇਹ ਹੈ ਕਿ ਐਡੇ ਵੱਡੇ ਇਸ਼ੂਜ਼ ਤੇ ਜਿਹੜੀ ਸੋ ਕਾਲਡ ਆਪੋਜੀਸ਼ਨ ਹੈ ਕਾਂਗਰਸ, ਉਹ ਚੁੱਪ ਬੈਠੀ ਹੈ, ਉਹ ਮੁੱਖ ਮੰਤਰੀ ਦਾ ਜਵਾਬ ਤੱਕ ਨਹੀਂ ਮੰਗ ਰਹੀ। ਕਿਉਂ? ਕਿਉਂਕਿ ਇੰਡੀਆ ਬਲਾਕ 'ਚ ਇਕੱਠੇ ਆ, ਕਿਉਂਕਿ ਉੱਥੇ ਹੁਣ ਅਸੀਂ ਘਿਓ ਖਿਚੜੀ ਆ ਤੇ ਪੰਜਾਬ ਅਸੀਂ ਹੁਣ ਗਹਿਣੇ ਰੱਖਤਾ, ਜੋ ਮਰਜ਼ੀ ਮੁੱਖ ਮੰਤਰੀ ਸਾਹਿਬ ਕਰੀ ਜਾਣ ਤੇ ਉਹਦੇ ਤੇ ਚੁੱਪ ਆ। ਇਹ ਪੰਜਾਬ ਦੇ ਬੜੇ ਰੀਅਲ ਕੋਰ ਇਸ਼ੂਜ਼ ਨੇ, ਇਹਨਾਂ ਤੇ ਜਵਾਬ ਦਿਓ। SYL ਤੇ ਜਿਹੜਾ ਤੁਹਾਡਾ ਪੰਜਾਬ ਵਿਰੋਧੀ ਸਟੈਂਡ ਹੈ, ਉਹਦੇ ਤੇ ਜਵਾਬ ਦਿਓ। ਇਹ ਇਸ਼ੂਜ਼ ਨੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ। 3 ਲੱਖ ਤੋਂ ਪਾਰ ਕਰਜ਼ਾ ਚਲਾ ਗਿਆ, ਇਹ ਇਸ਼ੂਜ਼ ਨੇ। ਇਨਵੈਸਟਮੈਂਟ ਬਾਹਰ ਜਾ ਰਹੀ ਹੈ, ਇਹ ਇਸ਼ੂਜ਼ ਨੇ। ਤੇ ਇੱਕ ਵੱਡਾ ਇਸ਼ੂ ਹੋਰ ਜਿਹੜਾ ਪੰਜਾਬ ਦਾ ਅੱਜ ਖੜਾ ਹੋ ਗਿਆ ਕਿ ਜਿਹੜਾ ਨੈਸ਼ਨਲ ਹੈਲਥ ਮਿਸ਼ਨ ਹੈ, ਜਿਹਦਾ ਪੈਸਾ ਪੰਜਾਬ ਦੇ ਹਸਪਤਾਲਾਂ ਨੂੰ ਠੀਕ ਕਰਨ ਦੇ ਲਈ, ਉਹਨਾਂ ਨੂੰ ਬਿਹਤਰ ਕਰਨ ਦੇ ਲਈ ਦਿੱਤਾ ਜਾਂਦਾ ਹੈ, ਉਸ ਨੈਸ਼ਨਲ ਹੈਲਥ ਮਿਸ਼ਨ ਦੇ 933 ਕਰੋੜ ਦੀ ਕਿਸ਼ਤ ਕੇਂਦਰ ਸਰਕਾਰ ਨੇ ਰੋਕ ਲਈ। ਔਰ ਉਹਦਾ ਕਾਰਨ ਇੱਕੋ ਹੀ ਸੀ ਰੋਕਣ ਦਾ ਕਿ ਉਹ ਜਿਹੜਾ ਪੈਸਾ ਉਹ ਅਰਵਿੰਦ ਕੇਜਰੀਵਾਲ ਦੀ ਫੋਟੋ ਲਾ ਕੇ ਜਿਹੜੀ ਮਹੱਲਾ ਕਲੀਨਿਕ ਦੀ ਸਿਆਸਤ ਕੀਤੀ ਜਾ ਰਹੀ ਹੈ, ਉਹ 10 ਬਾਏ 12 ਦੀ ਪੈਰਾਸੀਟਾਮੋਲ ਦੀ ਦੁਕਾਨ ਦੀ ਸਿਆਸਤ ਉਹਦੇ 'ਚ ਖਰਾਬ ਕੀਤਾ, ਤਾਂ ਰੁਕਿਆ 933 ਕਰੋੜ ਰੁਪਈਆ। ਤੇ ਉਹਦੇ ਹਾਲਾਤ ਕੀ ਬਣੇ ਕਿ ਰਜਿੰਦਰਾ ਹਸਪਤਾਲ ਜਿਹੜਾ ਐਡਾ ਵੱਡਾ ਸਰਕਾਰੀ ਹਸਪਤਾਲ ਹੈ, ਉੱਥੇ ਸਾਰਿਆਂ ਨੇ ਦੇਖਿਆ ਵੀ ਟਾਰਚਾਂ 'ਚ ਡਿਲੀਵਰੀ ਹੋ ਰਹੀ ਹੈ, ਇਨਫਰਾਸਟ੍ਰਕਚਰ ਕਿਉਂਕਿ ਜਨਰੇਟਰ ਹੈ ਨਹੀਂ। ਤੇ 933 ਕਰੋੜ ਅਸੀਂ ਲਾਤਾ ਕਾਹਦੇ ਤੇ? ਅਸੀਂ ਲਾਤਾ ਜੀ ਅਰਵਿੰਦ ਕੇਜਰੀਵਾਲ ਦੀ ਫੋਟੋ ਤੇ, ਅਸੀਂ ਉਹਨੂੰ ਦੇਸ਼ 'ਚ ਘੁਮਾਉਣ ਤੇ। ਤੇ ਪੰਜਾਬ ਆ ਕੇ ਕਿੱਥੇ ਖੜਾ? ਇਹ ਇਸ਼ੂ ਹੈ ਪੰਜਾਬ। ਮਤਲਬ ਇਸ਼ੂਆਂ ਤੋਂ ਆਪਾਂ ਦੌੜ ਲਾ ਰਹੇ ਹਾਂ। ਨੈਗੇਟਿਵ ਪੋਲਿਟਿਕਸ, ਸੁੱਖ ਵਿਲਾਸ 'ਚ ਮੈਂ ਸਕੂਲ ਖੋਲ ਦੂੰ, ਸੁੱਖ ਵਿਲਾਸ 'ਚ ਮੈਂ ਬੁਲਡੋਜ਼ਰ ਚਲਾ ਦੂੰ। ਕਰੋ, ਕਰਕੇ ਦਿਖਾਓ। ਕੌਣ ਹੈ ਮੁੱਖ ਮੰਤਰੀ? ਤੁਸੀਂ ਤਾਂ ਕਹਿੰਦੇ ਸੀ ਚਰਨਜੀਤ ਚੰਨੀ ਨੇ 2 ਕਰੋੜ ਮੰਗ ਲਿਆ, ਮੈਂ ਪਰਚਾ ਦਿਉ। ਦਿਓ ਪਰਚਾ। ਕਦੇ ਰਾਜਾ ਵੜਿੰਗ ਦੀ ਬਾਡੀ ਵਾਲਾ ਕੇਸ ਕਰੋ ਕਾਰਵਾਈ। ਮਤਲਬ ਸਾਰੇ ਇਸ਼ੂਜ਼ ਆਪਾਂ ਰੱਖੇ ਨੇ ਕਿ ਜੀ ਮੈਂ ਇਸ਼ੂ ਜਿਹੜਾ ਅਸਲ ਹੈ, ਜਿਹੜੇ ਆਹ ਭਖਦੇ ਮਸਲੇ ਨੇ, ਡਰੱਗ ਦਾ, ਗੈਂਗਸਟਰਾਂ ਦਾ, ਪ੍ਰੋਜੈਕਟ ਬਾਹਰ ਜਾਣ ਦਾ, ਬੇਅਦਬੀ ਤੇ ਜਿਹੜੇ ਅਕਿਊਜ਼ਡ ਉਹਨਾਂ ਦੀ ਪੁਸ਼ਤ ਪਨਾਹੀ ਦਾ, ਮੈਂ ਇਹਨਾਂ ਨੂੰ ਲੁਕੋ ਲਾਂ, ਨਾਨ ਡਿਵੈਲਪਮੈਂਟ ਨੂੰ ਲੁਕੋ ਲਾਂ, ਨਾਨ ਗਵਰਨੈਂਸ ਨੂੰ ਲੁਕੋ ਲਾਂ ਤੇ ਇਹ ਇਸ਼ੂਜ਼ ਤੇ ਪੰਜਾਬੀਆਂ ਦਾ ਸਮਾਂ ਖਰਾਬ ਕਰੀ ਚੱਲਾਂ, ਤਾਂ ਇਹ ਕਿੱਥੋਂ ਤੱਕ ਵਾਜਬ ਹੈ? ਅੱਜ ਪੰਜਾਬ ਤੁਹਾਨੂੰ ਇਹ ਸਵਾਲ ਕਰਦਾ ਹੈ ਕਿ ਪੰਜਾਬ ਦੇ ਮਸਲਿਆਂ ਦੇ ਉੱਤੇ ਆ ਕੇ ਜਵਾਬ ਦਿਓ। ਅਗਰ 3 ਸਾਲਾਂ 'ਚ ਅੱਜ ਬਿਜਲੀ ਬੋਰਡ ਖਤਮ ਹੋ ਗਿਆ, ਲੰਬੇ ਲੰਬੇ ਕੱਟ ਲੱਗ ਰਹੇ ਨੇ, ਤਾਂ ਪੰਜਾਬ ਨੂੰ ਜਵਾਬ ਦਿਓ। ਅੱਜ ਅਗਰ ਸਾਡੀਆਂ ਮਾਤਾਵਾਂ ਭੈਣਾਂ ਸਟੇਟ 'ਚ ਘੁੰਮਦੇ ਹੋਏ ਸੁਰੱਖਿਅਤ ਨਹੀਂ ਮਹਿਸੂਸ ਕਰਦੀਆਂ, ਉਹਨਾਂ ਨੂੰ ਆ ਕੇ ਜਵਾਬ ਦਿਓ। ਉਹਨਾਂ ਨਾਲ ਕੀਤੇ ਵਾਅਦਿਆਂ ਦਾ ਜਵਾਬ ਦਿਓ। ਜੋ EMPLOYEES ਦੇ ਨਾਲ ਧੱਕੇਸ਼ਾਹੀ ਹੋ ਰਹੀ ਹੈ, ਜਿਹੜਾ ਉਹਨਾਂ ਤੇ ਲਾਠੀ ਚਾਰਜ ਹੋ ਰਿਹਾ ਹੈ, ਸਾਰੀਆਂ ਜਥੇਬੰਦੀਆਂ ਦੇ ਉੱਤੇ ਜਿਹੜੀਆਂ ਆਪਣੀ ਮੰਗਾਂ ਨੂੰ ਲੈ ਕੇ ਬੈਠੀਆਂ ਨੇ, ਇਹ ਇਸ਼ੂਜ਼ ਨੇ ਕੋਰ ਪੰਜਾਬ ਦੇ। ਇਹ ਤੋਂ ਭੱਜ ਰਹੀ ਹੈ ਸਰਕਾਰ, ਇਹ ਤੇ ਗੱਲ ਨਹੀਂ ਕਰਨਾ ਚਾਹੁੰਦੀ ਸਰਕਾਰ। ਇੱਧਰਲੀ ਉਧਰਲੀ ਗੱਲ ਕਰੋ, ਸਿਆਸੀ ਕਿਰਦਾਰ ਕੁਸ਼ੀ ਕਰੋ, ਕਦੇ ਕਿਸੇ ਵਿਰੋਧੀ ਦੇ ਖਿਲਾਫ ਕਰੋ, ਨਿਕਲਣਾ ਉਹ ਚੋਂ ਕੁਛ ਨਹੀਂ, ਨਿਕਲਣਾ ਤਾਂ ਪੰਜਾਬ ਦੀ ਬਿਹਤਰੀ ਤੋਂ ਹੈ ਤੇ ਉਹ ਤੋਂ ਭਗਵੰਤ ਮਾਨ ਸਾਹਿਬ ਮੁਨਕਰ ਨੇ। ਇਹ ਤੇ ਆ ਕੇ ਮੁੱਖ ਮੰਤਰੀ ਜਵਾਬ ਦੇਣ। ਮੈਂ ਚੈਲੰਜ ਕਰਦਾ ਕਿ ਜਿਹੜੇ ਇਸ਼ੂਜ਼ ਅੱਜ ਮੈਂ ਚੱਕੇ ਨੇ, ਉਹਨਾਂ ਤੇ ਸਰਕਾਰ ਜਵਾਬ ਦੇਵੇ, ਖਾਸ ਕਰਕੇ ਡੇਰਾ ਰਾਮ ਰਹੀਮ ਦੀ ਪੈਰੋਲ ਤੋਂ ਲੈ ਕੇ ਉਹਨੂੰ ਬੇਅਦਬੀ ਦੇ ਕੇਸਾਂ 'ਚ ਬਚਾਉਣ ਤੱਕ, ਹਨੀਪ੍ਰੀਤ ਨੂੰ ਬਚਾਉਣ ਤੱਕ, ਸੈਂਕਸ਼ਨ ਨਾ ਦੇਣ ਤੱਕ, NHAI ਦੇ ਪ੍ਰੋਜੈਕਟਸ ਤੇ, ਇਹ ਕੱਲੀ ਕੱਲੀ ਗੱਲ ਤੇ ਅੱਜ ਸਰਕਾਰ ਆ ਕੇ ਜਵਾਬ ਦੇਵੇ।